ਕਿ ਸ਼ਾਈਨਿੰਗ ਤਾਂ ਹੁਣ ਜਦੋਂ ਘੜਨ ਵਾਲੇ ਨੇ ਇੰਨੀ ਨਸਲ ਘੜ ਕੇ ਬਣਾਈ ਆ, ਗਾਹਾਂ ਦੀ ਗਾਹਾਂ ਨਸਲ ਸੁਧਾਰਦਾ ਗਿਆ ਸੁਧਾਰਦਾ ਗਿਆ, ਤਾਂ ਫਿਰ ਜਿਹੜੇ ਵੀ ਉਹਨੂੰ ਗੱਲ ਕਹੀ ਵੀ ਲੂਈ ਮੋਟੀ ਹੈ ਤਾਂ ਉਹਨੇ ਪਤਲੀ ਕਰਤੀ, ਪੂੰਛ ਕੁੰਡੀ ਉਹਨੇ ਸਿੱਧੀ ਕਰਤੀ, ਕੰਨ ਛੋਟੇ ਨੇ ਉਹਨੇ ਵੱਡੇ ਕਰ ਲਏ, ਅੱਖ ਕਾਲੀ ਹੈ ਪੀਲੀ ਹੈ ਉਹਨੇ ਚਿੱਟੀ ਵੀ ਕਰਕੇ ਦਿਖਾਤੀ, ਸਾਰਾ ਕੁਝ ਘੜਤਾ ਵੀ।
ਹਾਂਜੀ। ਹੂੰ। ਹਾਂਜੀ। ਸਾਰਾ ਬਾਈ ਕਿਸੇ ਨੇ ਯਕੀਨ ਨਹੀਂ ਮੰਨਣਾ ਵੀ ਤਿੰਨ ਮਹੀਨਿਆਂ ਦੇ ਬੱਚੇ ਐਡੇ ਐਡੇ ਕਿਵੇਂ ਹੋ ਗਏ।
ਬਾਈ ਆਪਣੇ ਕੋਲ ਵੀਡੀਓ ਪ੍ਰੂਫ ਹੈਗਾ ਇਹਦਾ।
ਅੱਛਾ ਬਾਈ।
ਹਾਂ, ਸਭ ਤੋਂ ਵੱਧ ਗਰੋਥ, ਹਾਈਟ ਤੇ weight ਪਾਉਣ ਚ ਸੈਦੋਕੇ ਲਾਈਨ ਅੱਗੇ ਹੈ।
ਹਾਂਜੀ।
ਬੱਕਰੇ ਹੋਰ ਬਥੇਰੇ ਚੰਗੇ, ਆਪਾਂ ਉਹ ਗੱਲ ਨਹੀਂ ਕਹਿੰਦੇ, ਪਰ ਜਿਹੜੀ ਹਾਈਟ ਤੇ weight ਦੇ ਵਿੱਚ ਹੈ ਉਹ ਸੈਦੋਕੇ ਲਾਈਨ ਬਹੁਤ weight ਵੀ ਬਹੁਤ ਪਾਉਂਦੀ ਹੈ ਤੇ ਹਾਈਟ ਵੀ ਬਹੁਤ ਕਰਦੀ ਹੈ।
ਹੂੰ। ਹੂੰ।
ਤੇ ਇਸੇ ਕਰਕੇ ਜਿਹੜੇ ਮੁਸਲਮਾਨ ਭਾਈਚਾਰਾ ਹੈਗਾ, ਜਿਵੇਂ ਖੱਸੀ ਬੱਕਰਿਆਂ ਦਾ ਕੰਮ ਹੈ, ਉਹ ਸੈਦੋਕੇ ਬਲੱਡ ਲਾਈਨ ਨੂੰ ਬਾਹਲਾ ਚੱਕ ਕੇ ਰਾਜੀ, ਉਹਨਾਂ ਨੂੰ ਪਤਾ ਲੱਗ ਜੇ ਵੀ ਫਲਾਣੇ ਦਾ ਸੈਦੋ ਵਾਲਿਆਂ ਦਾ ਬੱਕਰਾ ਖੜਾ, ਭਾਵੇਂ ਕਿੰਨੇ ਮਰਜ਼ੀ ਲੱਗਦੇ ਨੇ, ਬਸ ਫਿਰ ਕਹਿੰਦੇ ਨੇ ਵੀ ਫੜਾ ਦੇ ਕਰਨ ਛੇਤੀ ਦੇ ਨੇ।
ਹੂੰ। ਹਾਂਜੀ ਬਾਈ ਦੋਸਤੋ, ਆਪਾਂ ਨਾ ਪਿੰਡ ਮੱਲੜ ਆਏ ਆ ਫਤਿਹਾਬਾਦ ਦੇ ਨੇੜੇ ਹਰਿਆਣੇ ਦੇ ਵਿੱਚ ਬਾਈ ਲਵਜੋਤ ਕੋਲੇ, ਤੇ ਬਾਈ ਕੋਲ ਸੈਦੋਕੇ ਬਲੱਡ ਲਾਈਨ ਦੇ ਜਾਨਵਰ ਆ ਬਾਈ। ਜੱਸਾ ਮਿਸ਼ੜੀ ਵਾਲਾ ਜਿਹੜਾ ਬੱਕਰਾ ਸੀਗਾ ਬਿੱਲੂ, ਤਾਂ ਉਹਦਾ ਬਰੀਡਰ ਆ ਬਾਈ ਕੋਲੇ ਮਹਾ ਬਿੱਲੂ, ਉਹਦੇ ਇਹ ਬੱਚੇ ਆਏ ਨੇ ਬਾਈ ਕੋਲੇ, ਤੇ ਬਾਈ ਤੋਂ ਡਿਟੇਲ ਲੈਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਮੀਤ।
ਬਾਈ ਕੀ ਡਿਟੇਲ ਹੈ ਬੱਚਿਆਂ ਦੀ, ਕਿੰਨੀ ਉਮਰ ਆ ਤੇ ਕਿਹੜੀ ਬੱਕਰੀ ਦੀ ਹੈ ਜੀ?
ਬਾਈ ਇਹ ਜਿਹੜੀ ਆਪਣੀ ਲੋਹੀ ਪੱਠ ਦਿਖਾਈ ਅੰਗਰੇਜ਼ਣ, ਉਹਦੇ ਬੱਚੇ ਨੇਗੇ, ਤੇ ਆ ਇੱਕ ਤਰੀਕ ਨੂੰ ਜਿਹੜੀ ਦੋ ਤਿੰਨ ਦਿਨਾਂ ਬਾਅਦ ਆਉਣ ਵਾਲੀ ਹੈ, ਇਹਨੂੰ ਤਿੰਨ ਮਹੀਨਿਆਂ ਦੇ ਹੋ ਜਾਣਗੇ ਬੱਚੇ।
ਹਾਂਜੀ। ਬਾਈ ਕਿਸੇ ਨੇ ਯਕੀਨ ਨਹੀਂ ਮੰਨਣਾ ਵੀ ਤਿੰਨ ਮਹੀਨਿਆਂ ਦੇ ਬੱਚੇ ਐਡੇ ਐਡੇ ਕਿਵੇਂ ਹੋ ਗਏ।
ਬਾਈ ਆਪਣੇ ਕੋਲ ਵੀਡੀਓ ਪ੍ਰੂਫ ਹੈਗਾ ਇਹਦਾ।
ਅੱਛਾ ਬਾਈ।
ਹਾਂ, ਅਗਲਾ ਯਕੀਨ ਨਾ ਮੰਨੇ ਪਰ ਆਪਾਂ ਨੂੰ ਪਤਾ, ਆਪਾਂ ਵੀਡੀਓ ਸਾਹਮਣੇ ਕਰ ਸਕਦੇ ਹਾਂ। ਸੂੰਦੀ ਦੀ ਵੀਡੀਓ ਕਰਦਾ ਹੁਣ, ਉਹ ਤੋਂ ਵੱਡੀ ਤਾਂ ਕੋਈ ਗੱਲ ਨਹੀਂ, ਉਹਦਾ ਤਾਂ ਡੇਟ ਦੀ ਜੂ ਸਭ ਨੂੰ, ਉਹ ਦਿਖਾ ਸਕਦੇ ਹਾਂ ਭਰਾ।
ਹਾਂਜੀ। ਬਾਈ ਕਿਵੇਂ ਤਿਆਰ ਹੋਇਆ, ਇੰਨੀ ਗਰੋਥ, ਇੰਨੀ ਲੈਂਥ ਲੰਬਾਈ, ਤਿੰਨ ਮਹੀਨਿਆਂ ਦਾ ਬੱਚਾ ਐਡਾ ਹੁੰਦਾ ਨਹੀਂ, ਆਪਾਂ ਨਹੀਂ ਦੇਖਿਆ ਕਿਸੇ ਕੋਲ।
ਬਾਈ ਜਿਹੜੀ ਇੱਕ ਤਾਂ ਨੰਬਰ ਇੱਕ ਤਾਂ ਜਿਹੜੀ ਘੜ ਕੇ ਬਣਾਈ ਹੋਈ ਤਾਇਆ ਜੀ ਨੇ ਲਾਈਨ ਹੈ, ਉਹ ਫੇਰ ਲਾਈਨ ਤੇ ਗੱਲ ਆ ਜਾਂਦੀ ਹੈ ਵੀ ਉਹ ਤਾਂ ਗਰੋਥ ਕਰੂ ਹੀ ਕਰੂ।
ਹਾਂਜੀ।
ਸਭ ਤੋਂ ਵੱਧ ਗਰੋਥ, ਹਾਈਟ ਤੇ weight ਪਾਉਣ ਚ ਸੈਦੋਕੇ ਲਾਈਨ ਅੱਗੇ ਹੈ।
ਹਾਂਜੀ।
ਬੱਕਰੇ ਹੋਰ ਬਥੇਰੇ ਚੰਗੇ, ਆਪਾਂ ਉਹ ਗੱਲ ਨਹੀਂ ਕਹਿੰਦੇ, ਪਰ ਜਿਹੜੀ ਹਾਈਟ ਤੇ weight ਦੇ ਵਿੱਚ ਹੈ ਉਹ ਸੈਦੋਕੇ ਲਾਈਨ ਬਹੁਤ weight ਵੀ ਬਹੁਤ ਪਾਉਂਦੀ ਹੈ ਤੇ ਹਾਈਟ ਵੀ ਬਹੁਤ ਕਰਦੀ ਹੈ।
ਹੂੰ। ਹੂੰ।
ਤੇ ਇਸੇ ਕਰਕੇ ਜਿਹੜੇ ਮੁਸਲਮਾਨ ਭਾਈਚਾਰਾ ਹੈਗਾ, ਜਿਵੇਂ ਖੱਸੀ ਬੱਕਰਿਆਂ ਦਾ ਕੰਮ ਹੈ, ਉਹ ਸੈਦੋਕੇ ਬਲੱਡ ਲਾਈਨ ਨੂੰ ਬਾਹਲਾ ਚੱਕ ਕੇ ਰਾਜੀ, ਉਹਨਾਂ ਨੂੰ ਪਤਾ ਲੱਗ ਜੇ ਵੀ ਫਲਾਣੇ ਦਾ ਸੈਦੋ ਵਾਲਿਆਂ ਦਾ ਬੱਕਰਾ ਖੜਾ, ਭਾਵੇਂ ਕਿੰਨੇ ਮਰਜ਼ੀ ਲੱਗਦੇ ਨੇ, ਬਸ ਫਿਰ ਕਹਿੰਦੇ ਨੇ ਵੀ ਫੜਾ ਦੇ ਕਰਨ ਛੇਤੀ ਦੇ ਨੇ।
ਹੂੰ। ਅੱਛਾ ਬਾਈ।
ਹਾਂਜੀ।
ਵੈਸੇ ਬਈ ਇਹ ਬੱਚਿਆਂ ਦੀ ਖੁਰਾਕ ਕੀ ਰਹਿੰਦੀ ਹੈ, ਦੁੱਧ ਦੱਧ ਕਿੰਨਾ ਕੁ ਪਿਆਉਣੇ ਇਹਨਾਂ ਨੂੰ, ਥੋੜਾ ਦੱਸ ਦਿਓ। ਬਹੁਤ ਭਰਾਵਾਂ ਕੋਲੇ ਜਾਨਵਰ ਚੰਗੇ ਹੁੰਦੇ ਆ ਪਰ ਉਹਨਾਂ ਨੂੰ ਖੁਰਾਕ ਦਾ ਨਹੀਂ ਪਤਾ ਲੱਗਦਾ ਹਨਾ।
ਖੁਰਾਕ ਬਈ ਆਪਾਂ ਤਾਂ ਇਹਨੂੰ ਮਾਂ ਥੱਲੇ ਚੰਘਾਉਂਦੇ ਆ ਤੇ ਛੋਲਿਆਂ ਦੀ ਦਾਲ ਪਾ ਦਿੰਦੇ ਆ, ਥੋੜੀ ਮੋਟੀ ਕਾਫ ਸਟਾਰਟਰ ਪਾ ਦਿੰਦੇ ਆ।
ਹਾਂਜੀ। ਕਾਫ ਸਟਾਰਟਰ ਜਿਹੜੀ ਕਾਰਗਿਲ।
ਮਾਂ ਥੱਲੇ ਦੁੱਧ ਬਹੁਤ ਚੰਗਾ ਇਹਨਾਂ ਦੀ ਥੱਲੇ।
ਅੱਛਾ ਬਾਈ।
ਹਾਂਜੀ।
ਜੇ ਆਪਾਂ ਮੰਨ ਲਓ ਬਾਹਰੋਂ ਦੁੱਧ ਪਿਆਉਣਾ, ਮਾਂ ਥੱਲੇ ਘੱਟ ਆ, ਉਹ ਬਾਹਰੋਂ ਦੁੱਧ ਕਿਵੇਂ ਪਿਆ ਸਕਦੇ ਹੋ?
ਉਹ ਬਈ ਚੁੰਗਣੀ ਲਾ ਲਓ, ਨਿੱਪਲ ਤੇ ਲਾ ਲਓ ਬੱਚਾ, ਨਿੱਪਲ ਤੇ ਲਾ ਲਓ ਜਾਂ ਭਾਂਡੇ ਤੇ ਲੱਗ ਜਾਂਦਾ, ਕੋਈ ਵੱਡੀ ਗੱਲ ਨਹੀਂ, ਬੱਚਾ ਉਸ ਹਿਸਾਬ ਨਾਲ ਦੁੱਧ ਪਿਆ ਕੇ ਚੰਗੀ ਗਰੋਥ ਕਰ ਜਾਂਦਾ ਬੱਚਾ।
ਅੱਛਾ। ਹੂੰ। ਕਿੰਨਾ ਦੁੱਧ ਪਿਆਉਣਾ ਚਾਹੀਦਾ ਐਡੇ ਬੱਚੇ ਨੂੰ ਦੋ ਤਿੰਨ ਮਹੀਨਿਆਂ ਜਿਵੇਂ?
ਦੋ ਦਿਨ ਮੈਨੂੰ ਬਾਈ ਜੀ ਡੇਢ ਕਿਲੋ ਟਾਈਮ ਦਾ ਤਾਂ ਪੀ ਜਾਂਦਾ ਬੱਚਾ।
ਅੱਛਾ ਬਾਈ।
ਹਾਂਜੀ, ਡੇਢ ਕਿਲੋ ਪੀਣ ਵਾਲੇ ਦੋ ਵੀ ਪੀ ਜਾਂਦੇ ਨੇ, ਉਹ ਤਾਂ ਬੱਚੇ ਦੀ ਖਾਣ ਪੀਣ ਤੇ ਡਿਪੈਂਡ ਹੈ ਵੀ ਕਿੰਨਾ ਖਾਂਦਾ ਪੀਂਦਾ ਹੈਗਾ।
ਠੀਕ ਹੈ। ਜਿਹੜੀ ਬਾਈ ਸ਼ਾਈਨਿੰਗ ਹੈ ਇਹਨਾਂ ਦੀ ਹਨਾ, ਇੰਨੀ ਵਧੀਆ ਸ਼ਾਈਨਿੰਗ ਆ, ਇਹਦਾ ਕੀ ਰਾਜ ਹੈਗਾ?
ਹਾਂਜੀ, ਇਹਦਾ ਰਾਜ ਬਈ ਇਹੀ ਹੈ ਵੀ ਕਾਫ ਸਟਾਰਟਰ ਪਾ ਦਿੰਦੇ ਆ, ਦਾਲ ਪਾ ਦਿੰਦੇ ਆ, ਮਾਂ ਥੱਲੇ ਚੁੰਗ ਲੈਂਦੇ ਆ। ਬਾਕੀ ਸ਼ਾਈਨਿੰਗ ਤਾਂ ਹੁਣ ਜਦੋਂ ਘੜਨ ਵਾਲੇ ਨੇ ਇੰਨੀ ਨਸਲ ਘੜ ਕੇ ਬਣਾਈ ਆ, ਗਾਹਾਂ ਦੀ ਗਾਹਾਂ ਨਸਲ ਸੁਧਾਰਦਾ ਗਿਆ ਸੁਧਾਰਦਾ ਗਿਆ, ਤਾਂ ਫਿਰ ਜਿਹੜੇ ਵੀ ਉਹਨੂੰ ਗੱਲ ਕਹੀ ਵੀ ਲੂਈ ਮੋਟੀ ਹੈ ਤਾਂ ਉਹਨੇ ਪਤਲੀ ਕਰਤੀ, ਪੂੰਛ ਕੁੰਡੀ ਉਹਨੇ ਸਿੱਧੀ ਕਰਤੀ, ਕੰਨ ਛੋਟੇ ਨੇ ਉਹਨੇ ਵੱਡੇ ਕਰ ਲਏ, ਅੱਖ ਕਾਲੀ ਹੈ ਪੀਲੀ ਹੈ ਉਹਨੇ ਚਿੱਟੀ ਵੀ ਕਰਕੇ ਦਿਖਾਤੀ, ਸਾਰਾ ਕੁਝ ਘੜਤਾ।
ਹਾਂਜੀ। ਹੂੰ। ਹਾਂਜੀ,
ਵੀ ਤਾਇਆ ਮੈਨੂੰ ਇੱਕ ਹੀ ਗੱਲ ਕਹਿਣਾ ਹੁੰਦਾ ਵੀ ਆਪਣਾ ਜਿਹੜਾ ਖੂਨ ਦਾ ਬੱਕਰਾ ਉਹਦੇ ਬਸ ਕੰਨ 'ਚ ਫੂਕ ਮਾਰ ਦਿਓ, ਜਿਹੜੀ ਲੋਕ ਕਹਿੰਦੇ ਨੇ ਵੀ ਆਹ ਇਹ ਇਹਨਾਂ 'ਚ ਹੈ ਨਹੀਂਗਾ, ਉਹੀ ਕੰਨ 'ਚ ਫੂਕ ਮਾਰ ਦਿਓ, ਉਹ ਸੂ ਕੇ ਦਿਖਾ ਦੂਗਾ ਵੀ ਮਾਲਕ ਨੇ ਇੰਨੀ ਕੁ ਬਾਂਹ ਫੜੀ ਹੋਈ ਹੈ ਸੈਦੋਕੇ ਲੈਣ ਦੀ।
ਸਾਰਾ ਕੁਝ ਹੈ ਬਲੱਡ ਲਾਈਨ 'ਚ। ਹੂੰ। ਠੀਕ ਹੈ ਬਾਈ।
ਹਾਂਜੀ
ਬਾਕੀ ਜਿਹੜੇ ਬੱਚੇ ਆ, ਜਿਵੇਂ ਤੁਹਾਡੇ ਕੋਲੇ ਬੱਕਰੀਆਂ ਸੂੰਦੀਆਂ ਬਾਈ, ਡੀਵਾਰਮਿੰਗ ਵਗੈਰਾ ਕਿਵੇਂ ਕਰਦੇ ਹੋ?
ਹਾਂਜੀ
ਗੱਭਣ ਦੀ ਵੀ ਕਰਦੇ ਹੋ ਜਾਂ ਬੱਚਿਆਂ ਦੀ ਕਰਦੇ ਹੋ?
ਬਈ ਮੈਂ ਤਾਂ ਗੱਭਣ ਬੱਕਰੀ ਦੀ ਵੀ ਕਰ ਦਿੰਦਾ ਗਾ, ਤੇ ਮੈਂ ਨਿਲਜਾਨ ਜ਼ਿਆਦਾ ਵਰਤਦਾ, ਨਿਲਜਾਨ ਨਾਲ ਕਰਦਾ ਮੈਂ ਬੱਚਿਆਂ ਦੀ ਬਈ, ਨਿਲਜਾਨ ਤੇ ਐਲਬੋ ਮਾਰ ਦੋ ਨਾਲ ਕਰਦਾ।
ਹੂੰ। ਕਿਹੜੀ ਦਵਾਈ ਨਾਲ ਕਰਦੇ ਹੋ? ਠੀਕ ਹੈ, ਦੋਨਾਂ ਨਾਲ।
ਹਾਂਜੀ, ਕਿਉਂਕਿ ਜਿਹੜੀ ਨਿਲਜਾਨ ਹੈ ਇਹ ਥੋੜ੍ਹੀ ਜਿਹੀ ਜੇ ਓਵਰਡੋਜ਼ ਵੀ ਦਿੱਤੀ ਜਾਵੇ ਨੁਕਸਾਨ ਨਹੀਂ ਕਰਦੀ ਬੱਚੇ ਦਾ।
ਪਹਿਲੀ ਵਾਰ ਡੀਵਾਰਮਿੰਗ?
ਬਾਕੀ ਜਿਹੜੀਆਂ ਕਈ ਦਵਾਈਆਂ ਹੈਗੀਆਂ ਨੇ ਨੁਕਸਾਨ ਕਰ ਜਾਂਦੀਆਂ, ਕਈ ਪਸ਼ੂ ਵੀ ਮਰੇ ਦੇਖੇ ਨੇ ਆਪਾਂ, ਪਸ਼ੂ ਨੁਕਸਾਨਾਂ ਜਾਂਦਾ, ਬੱਚਾ ਹੋ ਗਿਆ, ਬੱਕਰੀ ਹੋ ਗਈ, ਜਾਂ ਕਈ ਦਵਾਈਆਂ ਇਹੋ ਜਿਹੀਆਂ ਨੇ ਗੱਭਣ ਬੱਕਰੀ ਦੇ ਬੱਚੇ ਵੀ ਡਿਗਾ ਦਿੰਦੀਆਂ ਨੇ।
ਹੂੰ
ਪਰ ਨਿਲਜਾਨ ਜੇ ਓਵਰਡੋਜ਼ ਦੇਤੀ ਤਾਂ ਵੱਧੋ ਵੱਧ ਮੋਕ ਲੱਗੂ, ਹੋਰ ਕੁਝ ਨਹੀਂ ਹੁੰਦਾ।
ਹੂੰ। ਠੀਕ ਹੈ ਬਾਈ।
ਹਾਂਜੀ
ਜਿਹੜਾ ਬਈ ਬੱਕਰਾ ਮੰਨ ਲਓ ਤਿਆਰ ਕਰਨਾ, ਹੁਣ ਤੁਸੀਂ ਜਿਵੇਂ ਕਾਫ ਸਟਾਰਟਰ ਪਾਈ ਜਾਂਦੇ ਹੋ, ਦੁੱਧ ਪਿਆਈ ਜਾਂਦੇ ਹੋ, ਜਦੋਂ ਵੱਡਾ ਹੋਣਾ ਪੰਜ ਛੇ ਮਹੀਨਿਆਂ ਤੋਂ ਉੱਪਰ ਜਾਣਾ ਹਨਾ, ਉਦੋਂ ਫਿਰ ਬੱਕਰੇ ਦੀ ਕੀ ਖੁਰਾਕ ਰਹਿੰਦੀ ਆਪਣੇ ਕੋਲ?
ਹਾਂਜੀ ਵੀਰੇ। ਹਾਂਜੀ, ਉਦੋਂ ਵੀ ਬਸ ਦੇਖੋ ਆਪਾਂ ਤਾਂ ਸਿੱਧੀ ਗੱਲ ਜਾਣਦੇ ਹਾਂ, ਬਾਕੀ ਦੋ ਦੰਦ ਤੱਕ ਤਾਂ ਦੁੱਧ ਜ਼ਰੂਰੀ ਹੈ, ਦੁੱਧ ਪਿਆਓ ਜਿੰਨਾ ਹੋ ਸਕਦਾ, ਦੁੱਧ ਤੋਂ ਵੱਡੀ ਕੋਈ ਚੀਜ਼ ਨਹੀਂ।
ਅੱਛਾ।
ਜੇ ਦੋ ਦੰਦ ਤੱਕ ਬੱਚੇ ਨੇ ਦੁੱਧ ਪੀ ਲਿਆ, ਉਹ ਚਾਰ ਦੰਦ ਛੇ ਦੰਦ ਤੱਕ ਤਾਂ ਉਹੀ ਤੁਰਿਆ ਜਾਂਦਾ ਹੈਗਾ, ਕਿਉਂਕਿ ਗਰੋਥ ਵੀ ਕਰੂਗਾ, weight ਵੀ ਪਾਊਗਾ, ਜਿਹੜੀ ਉਹਨੂੰ ਸਰੀਰ ਦੀ ਕੈਲਸ਼ੀਅਮ ਦੀ ਲੋੜ ਹੈ, ਹੋਰ ਹਾਰਮੋਨ ਦੀ ਲੋੜ ਹੈ, ਉਹ ਦੁੱਧ ਨਾਲ ਹੀ ਵੱਧ ਪੂਰੇ ਹੋਣੇ ਨੇ।
ਹੂੰ ਹੂੰ।
ਬਾਹਰੋਂ ਆਪਾਂ ਕਿੰਨੇ ਕੁ ਦੇ ਦਾਂਗੇ? ਬਾਹਰੋਂ ਨਹੀਂ ਦੇ ਸਕਦੇ।
ਠੀਕ ਹੈ।
ਲਿਕੁਇਡ ਰਾਹੀਂ ਪਚ ਵੀ ਛੇਤੀ ਜਾਊ ਤੇ ਰਿਕਵਰੀ ਵੀ ਛੇਤੀ ਲਊਗਾ, ਲੈਂਦਾ ਵੀ ਛੇਤੀ ਆ ਉਹ ਸਰੀਰ 'ਚ।
ਜਿਹੜਾ ਬਈ ਕੱਦ ਹੋਣਾ, weight ਹੋਣਾ ਬੱਕਰੇ ਦਾ ਹਨਾ, ਤਿਆਰ ਹੋਣਾ ਜਾਨਵਰ, ਇਹਦੇ 'ਚ ਤੁਹਾਡੇ ਹਿਸਾਬ ਨਾਲ ਬਲੱਡ ਲਾਈਨ ਦਾ ਜ਼ਿਆਦਾ ਰੋਲ ਹੁੰਦਾ ਜਾਂ ਸਾਂਭ ਸੰਭਾਲ ਵੀ ਕਿਤੇ ਮੈਟਰ ਕਰਦੀ ਹੈ?
ਹਾਂਜੀ ਹਾਂਜੀ ਬਈ ਜ਼ਿਆਦਾ ਤਾਂ ਬਲੱਡ ਲਾਈਨ ਦਾ ਰੋਲ, ਇਹ ਆਪਾਂ ਬਲੱਡ ਲਾਈਨ ਹੀ ਕਹਿ ਸਕਦੇ ਹਾਂ।
ਬਲੱਡ ਲਾਈਨ ਦਾ।
ਦੇਖੋ weight ਦੇ ਵਿੱਚ ਤਾਂ ਹੁਣ ਬਲੱਡ ਲਾਈਨਾਂ ਹੋਰ ਵੀ ਬਥੇਰੀਆਂ ਚੰਗੀਆਂ ਨੇ, ਬਾਕੀ ਜਿਹੜੀ weight ਤੇ ਹਾਈਟ ਦੇ ਵਿੱਚ ਤੁਹਾਨੂੰ ਦੱਸਣ ਲੱਗ ਰਿਹਾ ਵੀ ਸੈਦੋਕੇ ਹੈ।
ਹੂੰ
ਇਹਦਾ ਪੱਲਾ ਦੇਖੋ ਹਰੇਕ ਬਲੱਡ ਲਾਈਨ ਨਹੀਂ ਫੜ ਸਕਦੀ, ਆਪਾਂ ਐਵੇਂ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਈਏ ਵੀ ਹਾਈਟ ਵੀ ਇਹ ਵੱਧ ਕਰੂਗਾ, weight ਵੀ ਕਰੂਗਾ।
ਹੂੰ
ਬੱਕਰੇ ਹਾਈਟ ਹੋਰ ਵੀ ਬਹੁਤ ਕਰਦੇ ਨੇ, ਪਰ ਜੇ ਹਾਈਟ ਦੋ ਇੰਚ ਘੱਟ ਕਰਨਗੇ ਤਾਂ weight ਬਾਹਲਾ ਪਾ ਜਾਣਗੇ, ਇਹਨਾਂ ਦੀ ਇਹ ਖਾਸੀਅਤ।
ਹੂੰ। ਹਾਂਜੀ, ਠੀਕ ਹੈ ਬਾਈ।
ਹਾਂਜੀ,
ਤੇ ਜਿਹੜਾ ਤੁਹਾਡੇ ਕੋਲੇ ਬਰੀਡਰ ਆ, ਇਹ ਕਿੰਨਾ weight ਕਰ ਗਿਆ ਸੀ, ਵੱਧ ਤੋਂ ਵੱਧ ਕਿੰਨੇ ਤੱਕ ਗਿਆ ਪੀਕ ਤੇ?
ਇਹ ਬਈ ਇੱਕ ਕੁਆਂਟਲ ਸੰਤਾਲੀ ਕਿੱਲੋ ਪੰਤਾਲੀ ਕਿੱਲੋ ਦਾ ਆਪਾਂ ਕੰਡੇ ਕਰਿਆ ਹੋਇਆ ਇਹ ਬੱਕਰਾ।
ਅੱਛਾ,
ਹਾਂਜੀ, ਉਸ ਤੋਂ ਬਾਅਦ ਇਹ ਬਿਮਾਰ ਹੋ ਗਿਆ ਸੀਗਾ।
ਹੁਣ ਵੀ ਸਵਾ ਕੁਆਂਟਲ ਤਾਂ ਹੋਊਗਾ ਹੀ ਨਾ।
ਬਸ ਤੁਹਾਨੂੰ ਦੀਦਾ ਹੁਣ ਮੈਂ ਹੁਣ ਜੇ ਮੂੰਹੋਂ ਕਹੂੰਗਾ ਇੱਕ ਪੰਤਾਲੀ ਕਿਹਾ, ਉਹ 'ਤੇ ਵੀ ਲੋਕਾਂ ਨੇ ਯਕੀਨ ਨਹੀਂ ਕਰਨਾ, ਉਹ ਕਹਿਣਗੇ ਵੀ ਹੁਣ ਤਾਂ ਲਿੱਸਾ ਦਿੰਦਾ ਇਹ।
ਹਾਂ ਹਾਂ। ਹਾਂਜੀ।
ਪਰ ਹੁਣ ਤੁਹਾਨੂੰ ਪਤਾ, ਤੁਸੀਂ ਲਾਈਵ ਦੇਖ ਰਹੇ ਹੋ ਵੀ ਹੱਡ ਦਾ ਵੀ ਕਿੰਨੇ ਮਜ਼ਬੂਤ ਹੈ, ਤੇ weight ਵੀ ਤੁਹਾਨੂੰ ਦਿਸਣ ਲੱਗ ਰਿਹਾ, ਕਿਉਂਕਿ ਮੇਰੇ ਨਾਲੋਂ ਵੱਧ ਤਾਂ ਤੁਸੀਂ ਫਾਰਮਰਾਂ ਨੂੰ ਮਿਲਦੇ, ਵੀਡੀਓ ਕਰਦੇ ਹੋ।
ਹੂੰ। ਹਾਂਜੀ ਹਾਂਜੀ।
ਹਾਂਜੀ,
ਆਪਣੇ ਕੋਲੇ ਹੁਣ ਕਿੰਨੀਆਂ ਸਵੈਨ ਬੱਕਰੀਆਂ ਬਈ ਸੂਏ ਤੇ ਲੱਗੀਆਂ ਜਿਹੜੀਆਂ?
ਆਪਣੇ ਕੋਲੇ ਵੀ ਦਸ ਕੁ ਬੱਕਰੀਆਂ ਨੇ।
ਦਸ ਕੁ ਬੱਕਰੀਆਂ।
ਹਾਂਜੀ, ਲਿਮਟਡ ਜੇ ਪਸ਼ੂ ਨੇ।
ਬੱਚੇ ਬੁੱਚੇ ਜਿਵੇਂ ਵੀਡੀਓ ਤੋਂ ਬਾਅਦ ਭਰਾਵਾਂ ਦੇ ਫੋਨ ਵੀ ਆਉਣਗੇ ਹਨਾ, ਬੱਚੇ ਵੀ ਚਾਹੀਦੇ ਹੁੰਦੇ, ਬਹੁਤ ਸ਼ੌਂਕੀ ਭਰਾ ਹੁੰਦੇ ਆ, ਉਹ ਸਿਸਟਮ ਦੱਸ ਦਿਓ ਆਪਣਾ ਬੱਚਿਆਂ ਦਾ ਕਿਵੇਂ ਰਹਿੰਦਾ ਜੀ।
ਹਾਂਜੀ ਹਾਂਜੀ। ਉਹ ਬੱਚਿਆਂ ਦੇ ਇੱਕ ਵਾਰ ਤਾਂ ਦੇਖੋ ਨੋ ਸੇਲ ਨੇ, ਬਾਕੀ ਮੈਂ ਤਾਇਆ ਜੀ ਨਾਲ ਰਾਏ ਕਰੂੰਗਾ ਜਿਵੇਂ ਉਹ ਕਰਨਗੇ ਵੀ ਉਹਨਾਂ ਨੇ ਇੱਕ ਵਾਰ ਤਾਂ ਮੈਥੋਂ ਰਕਵਾਏ ਹੋਏ ਨੇ, ਬੱਚਾ ਕੋਈ ਵੀ ਨਹੀਂ ਵੇਚਣਾ।
ਹੂੰ ਹੂੰ
ਉਹ ਕਹਿੰਦੇ ਵੀ ਇੱਕ ਹੀ ਗੱਲ ਕਹੀ ਹੈ ਵੀ ਮੈਂ ਤਾਂ ਮੇਰੀ ਸਾਰਾ ਕੰਮ ਸੈੱਟ ਕਰ ਲਏ, ਹੁਣ ਮੇਰੇ ਚੇਲੇ ਮੂਹਰੇ ਹੋਣੇ ਚਾਹੀਦੇ ਨੇ, ਵੀ ਇੱਕ ਵਾਰੀ ਬਾਜ਼ਾਰ ਲਾਉਣਾ, ਤੁਸੀਂ ਰੋਕੀ ਰੱਖੋ ਵੀ ਟਿਕਾਣੇ ਸਿਰ ਖੜਾਵਾਂਗੇ, ਐ ਬੱਚਾ ਨਹੀਂ ਵੇਚਣਾ ਵੀ ਬੱਚਾ ਦੇਤਾ ਜੀ, ਬੱਚਾ ਦੇਤਾ ਜੀ, ਵੀ ਹਾਂ ਬਣ ਕੇ ਖੜੇ ਸਵਾਦ ਫੇਰ ਆਊ।
ਹਾਂਜੀ। ਹੂੰ ਠੀਕ ਹੈ ਬਾਈ।
ਹਾਂਜੀ, ਬੱਕਰੇ ਦਾ ਨਾਂ ਵੀ ਫੇਰ ਬਣੂਗਾ ਤੇ ਕੁਝ ਬਣ ਕੇ ਖੜੂ।
ਹੂੰ ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ
ਜਾਨਵਰ ਬਹੁਤ ਸੋਹਣੇ ਆ ਹਨਾ, ਮਿਹਨਤ ਤੁਹਾਡੀ ਦਿਖਦੀ ਆ।
ਹਾਂਜੀ,
ਤੇ ਦੋਸਤੋ ਬਾਈ ਦੀ ਪੂਰੀ ਵੀਡੀਓ ਆਪਣੇ ਚੈਨਲ YOUNG FARMER ਤੇ ਤੁਸੀਂ ਦੇਖ ਸਕਦੇ ਹੋ। ਲਵਜੋਤ ਸਿੰਘ, ਪਿੰਡ ਮੱਲੜ, ਨੇੜੇ ਫਤਿਹਾਬਾਦ, ਹਰਿਆਣਾ। ਤੇ ਬਾਈ ਦੇ ਬਹੁਤ ਸੋਹਣੇ ਜਾਨਵਰ ਆ, ਵੀਡੀਓ ਪੂਰੀ ਜ਼ਰੂਰ ਦੇਖਿਓ। ਧੰਨਵਾਦ ਬਾਈ।
ਧੰਨਵਾਦ ਵੀਰ ਜੀ।